ਥਾਣਾ ਮੋਤੀ ਨਗਰ ਦੇ ਵਿੱਚ ਜਿਹੜੀ ਖੜੀ ਹੋਈ ਹੈ, ਇਹ ਉਹ ਗੱਡੀ ਹੈ। ਭੱਜਣ ਦੀ ਕੋਸ਼ਿਸ਼ ਕੀਤੀ, ਲੇਕਿਨ ਪੁਲਿਸ ਵਾਲੇ ਤੇ ਚੜਾਉਣ ਦੀ ਕੋਸ਼ਿਸ਼ ਕੀਤੀ ਕਿ ਨਗਰ ਨਿਗਮ ਦੇ ਮੁਲਾਜ਼ਮ ਦੇ ਉੱਤੇ ਚੜਾਉਣ ਦੀ ਕੋਸ਼ਿਸ਼ ਕੀਤੀ।
ਮੈਂ ਰੋਕ ਲਿਆ ਉਹਨਾਂ ਨੂੰ ਤੇ ਬੰਦਾ ਇੱਕ ਬਾਹਰ ਆਇਆ, ਜਿਹੜੀ ਆਪਣੀ ਗੱਲਬਾਤ ਹੁੰਦੀ ਵੀ ਡਾਕੂਮੈਂਟ ਦਿਖਾਓ, ਤੇ ਮੈਂ ਥੋੜਾ ਲੂਜ਼ ਪੈ ਗਿਆ ਵੀ ਚੱਲ ਕਾਗਜ਼ ਲੈ ਕੇ ਆਉਣਗੇ, ਪਰ ਉਹ ਬੰਦਾ ਗੱਡੀ 'ਚ ਬਹਿ ਗਿਆ ਤੇ ਉਹਨੇ ਗੱਡੀ ਦੀ ਸੈਲਫ ਮਾਰ ਲਈ। ਮੈਂ ਉਹਨਾਂ ਦੇ ਮਗਰ ਗੱਡੀ ਲਾ ਲਈ। ਥੋੜੀ ਦੂਰ ਤੇ ਜਾ ਕੇ ਉਹਨਾਂ ਨੇ ਪਬਲਿਕ ਨੂੰ ਹਿੱਟ ਕੀਤਾ, ਜਿਹੜੇ ਕਿ ਬੰਦੇ ਗਿਰੇ, ਬਟ ਮੈਂ ਬੰਦਿਆਂ ਵੱਲ ਜਾਂਦਾ ਤੇ ਮੇਰਾ ਗੱਡੀ ਤੋਂ ਧਿਆਨ ਹਟਦਾ ਸੀ। ਮੈਂ ਇਹਨਾਂ ਦੇ ਮਗਰ ਲੱਗਾ ਰਿਹਾ ਤੇ ਕੰਟਰੋਲ ਤੇ ਫੋਨ ਕਰਤਾ ਵੀ ਗੱਡੀ ਸ਼ੱਕੀ ਆ, ਵੀ ਉਹਨਾਂ ਨੇ ਆਹ ਕੰਮ ਕੀਤਾ।
ਮੋਤੀ ਨਗਰ ਦੇ ਕੱਟ ਤੇ ਗੱਡੀ ਤੇਜ਼ ਰਫ਼ਤਾਰ ਨਾਲ ਆ ਰਹੀ ਸੀਗੀ ਤੇ ਉਹ ਗੱਡੀ ਨੂੰ ਸਾਈਡ ਸੁਈਡ ਮਿਲੀ ਨਹੀਂ। ਅਸੀਂ ਅੱਗੇ ਦੀ ਰਾਈਟ ਸਾਈਡ ਤੋਂ ਨਿਕਲਣ ਲੱਗੇ ਸੀ ਰੋਂਗ ਹੋ ਕੇ, ਤੇ ਉਹ ਗੱਡੀ ਵਾਲੇ ਫਸਿਆ ਸੀ, ਉਹ ਬੈਕ ਕਰਕੇ ਉਹਨੇ ਵਿੱਚ ਸਾਡੇ ਮਾਰਤੀ।
ਮੈਂ ਉਹਨਾਂ ਦਾ ਫਿਰ ਗੱਡੀ ਦਾ ਇੰਜਨ ਆਫ ਕੀਤਾ। ਇੰਜਨ ਆਫ ਕਰਦੇ ਕਰਦੇ ਉਹ ਮੇਰੇ ਨਾਲ ਹੱਥ ਪਾਈ ਹੋ ਰਿਹਾ ਸੀ, ਉਹ ਮੇਰੇ ਥੋੜਾ ਥੋੜਾ ਸ਼ੀਸ਼ਾ ਲੱਗ ਗਿਆ ਤੇ ਉਧਰੋਂ ਨੋਟ ਕਰਾਉਣ ਦੇ ਨਾਲ ਅਵਤਾਰ ਸਿੰਘ ਜੀ ਐਸਆਈ ਟ੍ਰੈਫਿਕ ਦੇ ਤੇ ਨਾਲ ਉਹਨਾਂ ਦੇ ਬਲਵਿੰਦਰ ਸਿੰਘ ਜੀ ਮੌਕੇ ਤੇ ਉਹ ਆ ਗਏ ਸੀ।
ਪੁਲਿਸ ਵਾਲੇ ਨੇ ਕਾਫੀ ਹੱਥ ਹੁੱਥ ਮਾਰਿਆ, ਗੱਡੀ ਦੇ ਸ਼ੀਸ਼ੇ ਟੁੱਟੇ ਨਹੀਂ। ਫਿਰ ਪਬਲਿਕ ਆਈ ਨਾਲ, ਪਬਲਿਕ ਵਾਲਿਆਂ ਨੇ ਡੰਡੇ ਡੁੰਡੇ ਮਾਰੇ, ਸ਼ੀਸ਼ੇ ਤੋੜਿਆ, ਫਿਰ ਉਹਦੀ ਚਾਬੀ ਚੁੱਬੀ ਖੋਤੀ, ਫਿਰ ਉਹਨੂੰ ਪਤਾ ਨਹੀਂ ਲੈ ਕੇ ਗਈ ਜਾਂ ਨਹੀਂ ਲੈ ਕੇ ਗਈ। ਬਾਅਦ ਚੋਂ ਮੈਂ ਆਪਣੀ ਲੱਤ ਫੜ ਕੇ ਬਹਿ ਗਿਆ ਸੀਗਾ ਜੋ ਮੋਟਰਸਾਈਕਲ ਤੋਂ ਨਿਕਲਿਆ ਮੈਂ ਜੀ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਗੱਲ ਕੀਤੀ ਹੋਗੀ ਨਸ਼ੇ ਦੀ ਖੇਪ ਦੀ। ਨਸ਼ੇ ਦੀ ਖੇਪ ਜਿਹੜੀ ਹੈ Ludhiana ਸ਼ਹਿਰ 'ਚੋਂ ਬਰਾਮਦ ਹੁੰਦੀ ਰਹਿੰਦੀ ਹੈ। ਐਦਾਂ ਇੱਕ ਮਾਮਲਾ Ludhiana ਦੇ ਮੋਤੀ ਨਗਰ ਦੇ ਕੋਲ ਸਾਹਮਣੇ ਆਂਦਾ, ਜਿੱਥੇ ਇੱਕ ਤੇਜ਼ ਰਫ਼ਤਾਰ ਸ਼ੈਵਲੇਟ ਗੱਡੀ ਜਿਹੜੀ ਹੈ ਸਾਹਮਣੇ ਤੋਂ ਆਂਦੀ ਹੁੰਦੀ ਹੈ। ਜਦੋਂ ਟ੍ਰੈਫਿਕ ਮੁਲਾਜ਼ਮ ਨੂੰ ਸ਼ੱਕ ਹੁੰਦਾ ਤਾਂ ਉਸ ਨੂੰ ਰੋਕਦਾ, ਤਾਂ ਉਸ ਤੋਂ ਬਾਅਦ ਉਸ ਨੂੰ ਰੋਕਿਆ ਜਾਂਦਾ, ਉਹ ਫਰਾਰ ਹੋਣ ਦੀ ਕੋਸ਼ਿਸ਼ ਕਰਦੀ ਹੈ, ਜਿਹਦੇ ਵਿੱਚੋਂ ਤੁਹਾਨੂੰ ਦੱਸ ਦਈਏ ਕਿ ਨਸ਼ੇ ਦੀ ਜਿਹੜੀ ਖੇਪ ਹੈਗੀ ਹੈ, ਪੈਂਤੀ ਗ੍ਰਾਮ ਜਿਹੜਾ ਨਸ਼ੀਲਾ ਪਦਾਰਥ ਮਿਲਦਾ, ਤਿਰਾਸੀ ਗ੍ਰਾਮ ਹੈਰੋਇਨ ਜਿਹੜੀ ਹੈ ਉਹਦੇ ਚੋਂ ਮਿਲਦੀ ਹੈ। ਲੇਕਿਨ ਤੁਹਾਨੂੰ ਤਸਵੀਰ ਦਿਖਾ ਰਿਹਾ ਸ਼ੈਵਲੇਟ ਗੱਡੀ ਦੀ, ਜਿਹੜੀ ਸ਼ੈਵਲੇਟ ਗੱਡੀ ਥਾਣਾ ਮੋਤੀ ਨਗਰ ਦੇ ਵਿੱਚ ਜਿਹੜੀ ਖੜੀ ਹੋਈ ਹੈ, ਇਹ ਉਹ ਗੱਡੀ ਹੈ ਜਿਹੜੀ ਕੱਲ ਭੱਜਣ ਦੀ ਜਿਹਨੇ ਭੱਜਣ ਦੀ ਕੋਸ਼ਿਸ਼ ਕੀਤੀ, ਲੇਕਿਨ ਪੁਲਿਸ ਵਾਲੇ ਤੇ ਚੜਾਉਣ ਦੀ ਕੋਸ਼ਿਸ਼ ਕੀਤੀ ਕਿ ਨਗਰ ਨਿਗਮ ਦੇ ਮੁਲਾਜ਼ਮ ਦੇ ਉੱਤੇ ਚੜਾਉਣ ਦੀ ਕੋਸ਼ਿਸ਼ ਕੀਤੀ, ਲੇਕਿਨ ਇਹ ਉਹ ਗੱਡੀ ਹੈ। ਵੀ ਤੁਹਾਨੂੰ ਦਿਖਾ ਰਹੇ ਹਾਂ ਕਿ ਇਹ ਤਸਵੀਰ ਹੈ, ਤਸਵੀਰ ਹੈ ਜਿਹੜੀ ਥਾਣੇ ਦੇ ਵਿੱਚ ਜਿਹੜੀ ਖੜੀ ਹੈ, ਲੇਕਿਨ ਉਹ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ। ਲੇਕਿਨ ਜਿਹੜੇ ਐਸਐਚਓ ਨੇ, ਐਸਐਚਓ ਨਾਲ ਵੀ ਗੱਲਬਾਤ ਕਰਾਂਗੇ ਕਿ ਆਖਿਰ ਮਾਮਲਾ ਕੀ ਹੈ, ਕਿੰਨੇ ਕੁ ਮੁਲਾਜ਼ਮ ਜਿਹੜੇ ਇਹਦੇ ਵਿੱਚ ਇੰਜਰਡ ਹੋਏ ਨੇ। ਲੇਕਿਨ ਗੱਡੀ ਜਿਹੜੀ ਫੜ ਲਿੱਤੀ ਗਈ ਹੈ, ਆਰੋਪੀ ਜਿਹੜੇ ਨੇ ਉਹ ਵੀ ਫੜ ਲਿੱਤੇ ਗਏ ਨੇ। ਗੱਲਬਾਤ ਵੀ ਕਰ ਲਾਂਗੇ ਅਸੀਂ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਵਿਸ਼ਾਲ ਗੱਲ ਕਰ ਰਿਹਾ ਸਰ, ਠੀਕ ਹੋ?
ਹਾਂ ਹਾਂਜੀ ਭਾਜੀ, ਵਧੀਆ ਜੀ।
ਸਰ, ਜਿਹੜੀ ਆ ਇੱਕ ਸ਼ੈਵਲੇਟ ਗੱਡੀ ਜਿਹੜੀ ਫੜੀ ਹੈ, ਜਿਹਦੇ ਵਿੱਚੋਂ ਤਿਰਾਸੀ ਗ੍ਰਾਮ ਪ- ਨਸ਼ੀਲਾ ਪਾਊਡਰ ਮਿਲਿਆ, ਕੀ ਮਾਮਲਾ ਕੀ ਸੀਗਾ ਸਰ?
ਦੋ ਬੰਦੇ ਰਾਉਂਡ ਅਪ ਕੀਤੇ ਜੀ।
ਦੋ ਬੰਦੇ?
ਹਾਂ।
ਜੀ ਸਰ।
ਪਚਾਸੀ ਗ੍ਰਾਮ ਆਈਸ।
ਜੀ ਸਰ।
ਚਿੱਟਾ।
ਜੀ ਸਰ।
ਤਿਰਾਸੀ ਗ੍ਰਾਮ ਚਿੱਟਾ।
ਜੀ ਸਰ।
ਪੈਂਤੀ ਗ੍ਰਾਮ ਆਈਸ।
ਜੀ ਸਰ, ਲੇਕਿਨ ਸਰ ਕ- ਇੰਨੀ ਕੁਆਂਟੀਟੀ ਲੈ ਕੇ ਕਿੱਥੇ ਜਾ ਰਹੀ, ਸਪਲਾਈ ਕਰਨ ਜਾ ਰਹੀ ਸੀਗੇ ਸਰ?
ਉਹ ਪੁੱਛ ਕੇ ਕਰ ਰਹੇ, ਰਿਮਾਂਡ ਲੈ ਕੇ ਕਰਦੇ ਆ ਪੁੱਛ ਕੇ।
ਜੀ ਸਰ, ਕੋਈ ਮੁਲਾਜ਼ਮ ਦੇ ਵਿੱਚ ਇੰਜਰਡ ਇੰਜਰਡ ਵੀ ਹੋਇਆ ਸਰ?
ਨਹੀਂ।
ਜੀ ਬਹੁਤ ਜੀ ਬਹੁਤ ਬਹੁਤ ਸ਼ੁਕਰੀਆ ਸਰ, ਬਹੁਤ ਬਹੁਤ ਸ਼ੁਕਰੀਆ ਸਰ।
ਕੋਈ ਨਹੀਂ ਨਹੀਂ ਨਹੀਂ।
ਇਹ ਸਾਡੇ ਨਾਲ ਏਸੀਪੀ ਜਸਵਿੰਦਰ ਜੀ ਜਸਵਿੰਦਰ ਸਿੰਘ ਸੀਗੇ, ਜਿਹੜੇ ਏਸੀਪੀ ਨੇ ਦੱਸਿਆ ਕਿ ਦੋ ਬੰਦੇ ਜਿਹੜੇ ਰਾਉਂਡ ਅਪ ਕੀਤੇ ਆ, ਗੱਡੀ ਜਿਹੜੀ ਹੈ ਥਾਣੇ 'ਚ ਖੜੀ ਹੋਈ ਹੈ। ਲੇਕਿਨ ਇਹ ਗੱਡੀ ਤੁਹਾਨੂੰ ਜਿਹੜੀ ਤਸਵੀਰਾਂ ਨਾਲ ਦੀ ਨਾਲ ਚੱਲ ਰਹੀਆਂ ਵੇ, ਉਹ ਨੇ ਤਸਵੀਰਾਂ ਜਿਹਦੇ ਵਿੱਚ ਦੋ ਆਰੋਪੀਆਂ ਨੂੰ ਗ੍ਰਿਫਤਾਰ ਕਰ ਲਿੱਤਾ, ਲੇਕਿਨ ਹਜੇ ਰਿਮਾਂਡ ਜਿਹੜਾ ਹਾਸਿਲ ਕੀਤਾ ਜਾਊਗਾ। ਰਿਮਾਂਡ ਹਾਸਿਲ ਕਰਨ ਤੋਂ ਬਾਅਦ ਇਹ ਪੁੱਛਿਆ ਜਾਊਗਾ ਕਿ ਆਖਿਰ ਇਹ ਮਾਮਲਾ, ਆਖਿਰ ਇਹ ਸਪਲਾਈ ਕਰਨ ਕਿੱਥੇ ਜਾ ਰਹੇ ਸੀ, ਕਿੰਨੇ ਸਮੇਂ ਤੋਂ ਇਸ ਚੀਜ਼ ਦਾ ਕੰਮ ਕਰਦੇ ਨੇ। ਲੇਕਿਨ ਤੁਹਾਨੂੰ ਟ੍ਰੈਫਿਕ ਮੁਲਾਜ਼ਮ ਕੋਲ ਵੀ ਲੈ ਕੇ ਚੱਲਦੇ ਹਾਂ, ਜਿਹੜੇ ਟ੍ਰੈਫਿਕ ਮੁਲਾਜ਼ਮ ਨੇ ਜਿਹੜੀ ਹੈ ਇਹ ਗੱਡੀ ਜਿਹੜੀ ਹੈ ਰੋਕੀ ਸੀ ਸ਼ੱਕ ਦੇ ਆਧਾਰ ਤੇ, ਉਹਦੇ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ। ਜਿਸ ਤਰ੍ਹਾਂ ਏਸੀਪੀ ਨੇ ਦੱਸਿਆ ਸਾਨੂੰ ਕਿ ਮਾਮਲਾ ਜਿਹੜਾ ਹੈਗਾ ਦੋ ਬੰਦੇ ਅਕਿਊਜ਼ ਗ੍ਰਿਫਤਾਰ ਕਰ ਲਿੱਤੇ ਗਏ ਨੇ, ਲੇਕਿਨ ਸਾਡਾ ਜਸਵਿੰਦਰ, ਸੌਰੀ ਮਾਫ ਕਰਨਾ, ਦਲਜੀਤ ਵੀਰਾ ਮੌਜੂਦ ਹੈ ਟ੍ਰੈਫਿਕ ਤੋਂ। ਕੀ ਮਾਮਲਾ ਕੀ ਸੀਗਾ ਦਲਜੀਤ ਵੀਰੇ, ਕਿੱਦਾਂ ਗੱਡੀ ਤੇ ਸ਼ੱਕ ਹੋਇਆ, ਕਿੱਦਾਂ ਰੋਕੀ?
ਦੇਖੋ ਜੀ, ਪਹਿਲਾਂ ਤਾਂ ਮੇਰੀ ਬੇਨਤੀ ਹੈ ਭਰਾਵਾਂ ਨੂੰ, ਕਿਉਂਕਿ ਪ੍ਰੈਸ ਇੱਕ ਇੱਦਾਂ ਦਾ ਮਾਧਿਅਮ ਹੈਗਾ ਜਿਹੜਾ ਪਬਲਿਕ 'ਚ ਸੱਚਾਈ ਲੈ ਕੇ ਜਾਂਦਾ। ਮੈਂ ਰੂਟੀਨ ਦੀ ਤਰ੍ਹਾਂ ਆਪਣੀ ਡਿਊਟੀ ਕਰ ਰਿਹਾ ਸੀ ਟ੍ਰੈਫਿਕ ਦੀ, ਅਤੇ ਮੇਰਾ ਮੁਲਾਜ਼ਮ ਜਿਹੜਾ ਚਲਾਨ ਜਮ੍ਹਾਂ ਕਰਾਉਣ ਗਿਆ ਹੋਇਆ ਸੀ, ਇਕੱਲਾ ਹੀ ਸੀ ਵੀ ਆਪਾਂ ਇਕੱਲੇ ਗੱਡੀ ਰੋਕੀ ਦੀ ਨਹੀਂ। ਉਹ ਬੰਦਿਆਂ ਨੇ ਲਾਈਟ ਕ੍ਰੋਸ ਕੀਤੀ ਅਤੇ ਉਹਨਾਂ ਦੇ ਸਨਸ਼ੇਡ ਲੱਗੇ ਹੋਏ ਸੀ। ਮੈਂ ਰੋਕ ਲਿਆ ਉਹਨਾਂ ਨੂੰ ਅਤੇ ਬੰਦਾ ਇੱਕ ਬਾਹਰ ਆਇਆ, ਜਿਹੜੀ ਆਪਣੀ ਗੱਲਬਾਤ ਹੁੰਦੀ ਵੀ ਡਾਕੂਮੈਂਟ ਦਿਖਾਓ, ਅਤੇ ਮੈਂ ਥੋੜ੍ਹਾ ਲੂਜ਼ ਪੈ ਗਿਆ ਵੀ ਚੱਲ ਕਾਗਜ਼ ਲੈ ਕੇ ਆਉਣਗੇ, ਪਰ ਉਹ ਬੰਦਾ ਗੱਡੀ 'ਚ ਬਹਿ ਗਿਆ ਅਤੇ ਉਹਨੇ ਗੱਡੀ ਦੀ ਸੈਲਫ ਮਾਰ ਲਈ।
ਫਰਾਰ ਹੋ
ਉਹਨੇ ਫਰਾਰ ਹੋਣ ਲੱਗੇ, ਮੈਂ ਗੱਡੀ ਦੇ ਅੱਗੇ ਹੋਇਆ, ਰੋਕਣ ਦੀ ਕੋਸ਼ਿਸ਼ ਕੀਤੀ, ਪਰ ਮੈਨੂੰ ਉਹਨਾਂ ਨੇ ਥੋੜ੍ਹਾ ਜਿਹਾ ਹਿੱਟ ਕੀਤਾ। ਫਿਰ ਮੈਂ ਸੋਚਿਆ ਵੀ ਯਾਰ ਬੰਦੇ ਸ਼ੱਕੀ ਆ ਤੇ ਕਿਉਂ ਨਾ ਉਹਨਾਂ ਨੂੰ ਰੋਕਿਆ ਜਾਵੇ। ਮੈਂ ਉਹਨਾਂ ਦੇ ਮਗਰ ਗੱਡੀ ਲਾ ਲਈ ਅਤੇ ਥੋੜ੍ਹੀ ਦੂਰ 'ਤੇ ਜਾ ਕੇ ਉਹਨਾਂ ਨੇ ਪਬਲਿਕ ਨੂੰ ਹਿੱਟ ਕੀਤਾ, ਜਿਹੜੇ ਕਿ ਬੰਦੇ ਗਿਰੇ, ਬਟ ਮੈਂ ਬੰਦਿਆਂ ਵੱਲ ਜਾਂਦਾ ਅਤੇ ਮੇਰਾ ਗੱਡੀ ਤੋਂ ਧਿਆਨ ਹਟਦਾ ਸੀ। ਮੈਂ ਇਹਨਾਂ ਦੇ ਮਗਰ ਲੱਗਾ ਰਿਹਾ ਅਤੇ ਕੰਟਰੋਲ 'ਤੇ ਫੋਨ ਕਰਤਾ ਵੀ ਗੱਡੀ ਸ਼ੱਕੀ ਆ, ਵੀ ਉਹਨਾਂ ਨੇ ਆਹ ਕੰਮ ਕੀਤਾ। ਅਤੇ ਵੀ ਕੰਟਰੋਲ ਤੋਂ ਉਹਨਾਂ ਨੇ ਮੇਰੇ ਖਿਆਲ ਨਾਲ ਨੋਟ ਕਰਾਤਾ ਆਪਣੇ ਵਿੱਚ ਆਹ ਗੱਡੀ ਇੱਧਰ ਨੂੰ ਜਾ ਰਹੀ ਹੈ। ਮੁੜ ਕੇ ਜੀ ਮੈਨੂੰ ਉਹਨਾਂ ਦਾ ਮੌਕਾ ਮਿਲਿਆ ਗੱਡੀ ਰੋਕਣ ਦਾ। ਮੈਂ ਇੱਕ ਜਗ੍ਹਾ ਮੋਤੀ ਨਗਰ ਦੀ ਮਾਰਕੀਟ 'ਚ ਗੱਡੀ ਰੋਕ ਕੇ ਉਹਨਾਂ ਨੂੰ ਕਵਰ ਕੀਤਾ ਉਤਰ ਕੇ, ਪਰ ਉਹਨਾਂ ਨੇ ਮੈਨੂੰ ਫੇਰ ਸੇਮ ਹਾਲਾਤ ਪੈਦਾ ਕਰਤੇ।
ਅੱਛਾ,
ਅਤੇ ਮੈਨੂੰ ਇਹ ਸੀ ਵੀ ਯਾਰ ਇਹ ਮੈਨੂੰ ਮਾਰਨਗੇ, ਅਤੇ ਮੈਂ ਆਪਣੇ ਆਪ ਨੂੰ ਬਚਾਉਣ ਦੇ ਚੱਕਰ 'ਚ ਫਿਰ ਪਿੱਛੇ ਹਟ ਗਿਆ।
ਮਤਲਬ ਤੁਹਾਡੇ ਤੇ ਦੋ ਵਾਰੀ ਗੱਡੀ ਚੜਾਉਣ ਦੀ ਕੋਸ਼ਿਸ਼ ਕੀਤੀ, ਮਤਲਬ ਤੁਹਾਡੇ ਨਾਲ ਹਿੱਟ ਵੀ ਕੀਤਾ ਤੇ ਗੱਡੀ ਚੜਾਉਣ ਦੀ ਵੀ ਕੋਸ਼ਿਸ਼ ਕੀਤੀ,
ਹਿੱਟ ਵੀ ਕੀਤਾ, ਪਰ ਮੈਂ ਉਤਰ ਕੇ ਉਹਨਾਂ ਨੂੰ ਕਵਰ ਕੀਤਾ।
ਲੇਕਿਨ ਤੁਹਾਡੀ ਤੁਸੀਂ ਪਹਿਲੇ ਜਾਨ ਕੀਮਤੀ ਸਮਝਦੇ, ਇਹ ਤਾਂ ਨਸ਼ਾ ਵੀ ਫੜਿਆ ਗਿਆ ਇਹਨਾਂ ਕੋਲ, ਪਰਚਾ ਤੁਹਾਡੇ ਵੱਲੋਂ ਹੀ ਦਰਜ ਹੋਇਆ।
ਦੋਸਤ ਇੱਦਾਂ ਵੀ ਸਾਡੀ ਡਿਊਟੀ ਇਹ ਹੈ, ਅਸੀਂ ਖੜ੍ਹੇ ਤਾਂ ਹੁੰਦੇ ਹਾਂ ਵੀ ਯਾਰ ਟ੍ਰੈਫਿਕ ਦੀ ਡਿਊਟੀ ਹੈ, ਪਰ ਸਾਨੂੰ ਅਫਸਰਾਂ ਵੱਲੋਂ ਹੁੰਦਾ ਵੀ ਤੁਹਾਡਾ ਜ਼ਿਆਦਾਤਰ ਟਾਈਮ ਚੌਂਕਾਂ 'ਚ ਰਹਿਣ ਕਰਕੇ ਜਿਹੜਾ ਕ੍ਰਿਮੀਨਲ ਬੰਦਾ ਉਹ ਤੁਹਾਡਾ ਨਿਗਾਹ 'ਚ ਹੁੰਦਾ। ਅਤੇ ਮੈਨੂੰ ਜਦੋਂ ਲੱਗਾ ਵੀ ਇਹਨਾਂ ਨੇ ਬੰਦੇ ਹਿੱਟ ਕਰਤੇ ਤਾਂ ਮੇਰਾ ਰੋਕਣਾ ਤਾਂ ਫਰਜ਼ ਬਣਦਾ ਹੀ ਹੈ। ਉਦੋਂ ਤੱਕ ਮੇਰੇ ਇਹੀ ਸੀ ਵੀ ਇਹਨਾਂ ਨੇ ਬੰਦੇ ਹਿੱਟ ਕੀਤੇ ਆ। ਫਿਰ ਲਾਸਟ ਮੂਮੈਂਟ 'ਤੇ ਜਿਹੜੇ ਪਬਲਿਕ ਨੇ ਦੇਖ ਲਿਆ ਵੀ ਮੁਲਾਜ਼ਮ ਨਾਲ ਉਲਝਦੇ ਪਏ, ਮੇਰੇ ਨਾਲ ਪਬਲਿਕ ਹੋ ਗਈ। ਇਹਨਾਂ ਦੀ ਮੋਤੀ ਨਗਰ ਜਦੋਂ ਦਿੱਲੀ ਰੋਡ 'ਤੇ ਚੱਲਦੇ ਆ, ਉੱਥੇ ਜਾ ਕੇ ਗੱਡੀ ਇਹਨਾਂ ਦੀ ਸਾਹਮਣੇ ਗੱਡੀ ਨਾਲ ਹਿੱਟ ਹੋ ਗਈ। ਇੱਕ ਸਾਈਡ ਦੇ ਤੇ ਇਹਨਾਂ ਦੇ ਇੱਕ ਲੇਡੀਜ਼ ਤੇ ਇੱਕ ਆਪਣਾ ਜੈਂਟਸ, ਉਹ ਮੋਟਰਸਾਈਕਲ ਉਹਨਾਂ ਦੇ ਥੱਲੇ ਆ ਗਿਆ।
ਤੇ ਇਹ ਉੱਥੋਂ ਕੋਸ਼ਿਸ਼ ਕਰਦੇ ਸੀ ਵੀ ਗੱਡੀ ਨੂੰ ਭਜਾਈਏ ਕਿਸੇ ਹਿਸਾਬ ਨਾਲ, ਕਦੀ ਗੱਡੀ ਅੱਗੇ ਤੇ ਕਦੀ ਪਿੱਛੇ ਕਰਦੇ ਸੀ ਤੇ ਪਬਲਿਕ ਪੈ ਗਈ ਉੱਥੇ, ਜਿੱਥੇ ਕਿ ਇਹਨਾਂ ਦਾ ਵੱਜਣ ਕਰਕੇ ਸ਼ੀਸ਼ੇ ਟੁੱਟ ਗਏ। ਤਾਂ ਮੈਂ ਇਹਨਾਂ ਦਾ ਫਿਰ ਗੱਡੀ ਦਾ ਇੰਜਨ ਆਫ ਕੀਤਾ। ਇੰਜਨ ਆਫ ਕਰਦੇ ਕਰਦੇ ਉਹ ਮੇਰੇ ਨਾਲ ਹੱਥੋਂ ਪਾਈ ਹੋ ਰਿਹਾ ਸੀ ਤੇ ਮੇਰੇ ਥੋੜ੍ਹਾ ਥੋੜ੍ਹਾ ਸ਼ੀਸ਼ਾ ਲੱਗ ਗਿਆ। ਤੇ ਉਧਰੋਂ ਨੋਟ ਕਰਾਉਣ ਦੇ ਨਾਲ ਅਵਤਾਰ ਸਿੰਘ ਜੀ ਏਐਸਆਈ ਟ੍ਰੈਫਿਕ ਦੇ ਤੇ ਨਾਲ ਉਹਨਾਂ ਦੇ ਬਲਵਿੰਦਰ ਸਿੰਘ ਜੀ ਮੌਕੇ ਤੇ ਉਹ ਆ ਗਏ ਸੀ। ਉਹ ਤੋਂ ਬਾਅਦ ਜੋ ਵੀ ਆ ਫਿਰ ਆਪਣੀ ਥਾਣੇ ਦੀ ਪੁਲਿਸ ਤੇ ਪਬਲਿਕ ਨੇ ਉਹਨਾਂ ਤੋਂ ਜਿਹੜੇ ਕਵਰ ਕਰ ਲਿਆ ਤੇ ਉਹਨਾਂ ਤੋਂ ਚਿੱਟਾ ਬਰਾਮਦ ਹੋਇਆ ਤੇ ਆਈਸ ਬਰਾਮਦ ਹੋਈ।
ਬਿਲਕੁਲ, ਇਹ ਸਾਡੇ ਦਲਜੀਤ ਭਾਜੀ ਨੇ, ਹੋਣਹਾਰ ਪੁਲਿਸ ਅਫਸਰ ਨੇ, ਲੇਕਿਨ ਮੈਂ ਤੁਹਾਨੂੰ ਹੱਥ ਦਿਖਾ ਸਕਦਾ ਇਹਨਾਂ ਦਾ। ਬਹਾਦਰੀ ਦੀ ਦਾਦ ਦੇਣੀ ਪਏਗੀ ਕਿ Ludhiana ਸ਼ਹਿਰ 'ਚ ਜਿਹੜਾ ਨਸ਼ਾ ਜਿਹੜਾ ਵਿਕਣ ਜਾ ਰਿਹਾ ਸੀ, ਕਿਤੇ ਸਪਲਾਈ ਹੋਣ ਜਾ ਰਿਹਾ ਸੀ, ਇਹਨਾਂ ਨੇ ਉਹ ਗੱਡੀ ਸ਼ੱਕੀ ਆਧਾਰ ਤੇ ਰੋਕੀ ਤੇ ਉਸ ਤੋਂ ਬਾਅਦ ਇਹਨਾਂ ਦਾ ਹੱਥ ਵੀ ਇੰਜਰਡ ਹੋ ਗਿਆ। ਸਲੂਟ ਵੀ ਕਰੋ Ludhiana ਵਾਸੀਓ ਇਸ ਤਰ੍ਹਾਂ ਦੇ ਮੁਲਾਜ਼ਮ ਨੂੰ ਕਿ ਇਹ Ludhiana ਸ਼ਹਿਰ ਦੇ ਵਿੱਚ ਜੋ ਨਸ਼ੇ ਨਸ਼ਾ ਜਿਹੜਾ ਸਪਲਾਈ ਹੋਣ ਕਿੱਥੇ ਜਾ ਰਿਹਾ ਸੀਗਾ, ਉਸ ਨੂੰ ਜਿਹੜਾ ਰੋਕਦੇ ਤੇ ਉਹਨੂੰ ਬਰਾਮਦ ਕਰਕੇ ਥਾਣਾ ਮੋਤੀ ਨਗਰ ਦੇ ਵਿੱਚ ਪਰਚਾ ਦਰਜ ਹੁੰਦਾ, ਜਿੱਦਾਂ ਏਸੀਪੀ ਨੇ ਦੱਸਿਆ। ਲੇਕਿਨ ਕਾਬਲੇ ਤਾਰੀਫ ਸਾਡੀ Ludhiana ਦੀ ਟ੍ਰੈਫਿਕ ਪੁਲਿਸ ਵੀ ਹੈ ਜੋ ਟ੍ਰੈਫਿਕ ਦੀ ਡਿਊਟੀ ਦਾ ਤਨਦੇਹੀ ਨਾਲ ਕਰਦੀ ਹੈ। ਬਾਕੀ ਨਸ਼ਾ ਸਮਗਰਾਂ ਦੀ ਜਦੋਂ ਲੱਗਦੀ ਹੈ ਕਿਤੇ ਨਾ ਕਿਤੇ ਸ਼ੱਕੀ ਹੈ, ਗੱਡੀ ਰੋਕੀ ਜਾਂਦੀ, ਤਲਾਸ਼ੀ ਲੈਣ ਤੋਂ ਬਾਅਦ ਜਦੋਂ ਆਈਸ ਤੇ ਹੀਰੋਇਨ ਬਰਾਮਦ ਹੋਵੇ ਤਾਂ ਇਹ ਸਮਝ ਲਓ ਕਿ Ludhiana ਸ਼ਹਿਰ 'ਚ ਸਪਲਾਇਰ ਕਿੰਨੇ ਤਕੜੇ ਹੋਣਗੇ ਜਿਹੜਾ ਨਸ਼ਾ ਸਪਲਾਈ ਕਰਦੇ ਨੇ। ਦਾਦ ਦੇਣੀ ਪੈਗੀ ਇੱਦਾਂ ਦੇ ਮੁਲਾਜ਼ਮ ਦੀ। ਜਿਹੜੀ ਗੱਡੀ 'ਚੋਂ ਨਸ਼ਾ ਬਰਾਮਦ ਹੋਇਆ ਵਾ, ਜਿਹੜੀ ਗੱਡੀ ਭੱਜੀ ਸੀ, ਏਐਸਆਈ ਨੂੰ ਦਲਜੀਤ ਨੂੰ ਫੇਂਟ ਮਾਰ ਕੇ ਉਸ ਗੱਡੀ ਦੇ ਨੀਚੇ ਜਿਹੜੇ ਸ਼ਖਸ ਆਏ ਸੀਗੇ, ਜੋ ਕਾਰਪੋਰੇਸ਼ਨ ਦੇ ਵਿੱਚ ਮੁਲਾਜ਼ਮ ਨੇ, ਗੱਲਬਾਤ ਕਰਦੇ ਉਹਨਾਂ ਦੇ ਘਰੇ ਪਹੁੰਚੇ ਆ। ਕਿੱਥੇ ਜਾ ਰਹੇ ਸੀਗੇ, ਗੱਡੀ ਕਿੰਨੀ ਰਫ਼ਤਾਰ ਨਾਲ ਸੀਗੀ ਤੇ ਗੱਡੀ ਦੇ ਸ਼ੀਸ਼ੇ ਪਬਲਿਕ ਨੇ ਭੰਨ ਦਿੱਤੇ ਸੀ ਪੂਰੇ?
ਮੈਂ ਤਾਂ ਜੀ ਸਕੂਲੇ ਜਾ ਰਿਹਾ ਸੀਗਾ, ਬੱਚੇ ਦੀ ਫੀਸ ਦੇ ਕੇ ਵਾਪਸ ਆ ਰਿਹਾ ਸੀਗਾ ਜੀ। ਮੋਤੀ ਨਗਰ ਦੇ ਕੱਟ 'ਤੇ ਗੱਡੀ ਤੇਜ਼ ਰਫ਼ਤਾਰ ਨਾਲ ਆ ਰਹੀ ਸੀਗੀ ਅਤੇ ਉਹ ਗੱਡੀ ਨੂੰ ਸਾਈਡ ਸੂਡ ਮਿਲੀ ਨਹੀਂ। ਅਸੀਂ ਅੱਗੇ ਦੀ ਰਾਈਟ ਸਾਈਡ ਤੋਂ ਨਿਕਲਣ ਲੱਗੇ ਸੀ ਰੋਂਗ ਹੋ ਕੇ, ਅਤੇ ਉਹ ਗੱਡੀ ਵਾਲੇ ਫਸਿਆ ਸੀ, ਉਹ ਬੈਕ ਕਰਕੇ ਉਹਨੇ ਵਿੱਚ ਸਾਡੇ ਮਾਰਤੀ ਅਤੇ ਉਹ ਉੱਥੇ ਹੀ ਫਸ ਗਿਆ ਸੀਗਾ।
ਹੂੰ ਹਾਂਜੀ,
ਅਤੇ ਉਹ ਫਸ ਫਸ ਗਿਆ, ਫਿਰ ਉਹਨੂੰ ਕੋਈ ਰਸਤਾ ਨਹੀਂ ਮਿਲਿਆ। ਜਦ ਨੂੰ ਪੁਲਿਸ ਵਾਲੀ ਮਗਰ ਗੱਡੀ ਆ ਗਈ। ਪੁਲਿਸ ਵਾਲੇ ਨੇ ਕਾਫੀ ਹੱਥ ਹੁੱਥ ਮਾਰਿਆ, ਗੱਡੀ ਦੇ ਸ਼ੀਸ਼ੇ ਟੁੱਟੇ ਨਹੀਂ। ਫਿਰ ਪਬਲਿਕ ਆਈ, ਨਾਲ ਪਬਲਿਕ ਵਾਲਿਆਂ ਨੇ ਡੰਡੇ ਡੁੰਡੇ ਮਾਰੇ, ਸ਼ੀਸ਼ੇ ਤੋੜਿਆ, ਫਿਰ ਉਹਦੀ ਚਾਬੀ ਚੁੱਬੀ ਖੋਤੀ। ਫਿਰ ਉਹਨੂੰ ਪਤਾ ਨਹੀਂ ਲੈ ਕੇ ਗਏ ਜਾਂ ਨਹੀਂ ਲੈ ਕੇ ਗਏ। ਬਾਅਦ 'ਚੋਂ ਮੈਂ ਆਪਣੀ ਲੱਤ ਫੜ ਕੇ ਬਹਿ ਗਿਆ ਸੀਗਾ ਜੋ ਮੋਟਰਸਾਈਕਲ ਤੋਂ ਨਿਕਲਿਆ ਮੈਂ ਜੀ।
ਮਤਲਬ ਤੁਸੀਂ ਪਰਿਵਾਰ ਸਮੇਤ ਸੀਗੇ
ਮੈਂ, ਮੇਰੀ ਵਾਈਫ ਸੀਗੀ ਜੀ।
ਤੇ ਉਹਨੇ ਆਹ ਨਹੀਂ ਦੇਖਿਆ ਕਿ ਪਰਿਵਾਰ ਹੈਗਾ, ਮਰ ਸਕਦਾ?
ਨਹੀਂ ਜੀ ਨਹੀਂ, ਉਹ ਉਹਨੂੰ ਤਾਂ ਇਹ ਸੀਗਾ ਵੀ ਮੈਂ ਨਿਕਲ ਜਾਵਾਂ ਬਸ।
ਮਤਲਬ ਉਸ ਨਸ਼ਾ ਸੀਗਾ ਜੋ ਬਰਾਮਦ ਹੋ ਗਿਆ ਪੁਲਿਸ ਨੂੰ?
ਨਸ਼ੇ ਦਾ ਨਹੀਂ ਮੈਨੂੰ ਪਤਾ, ਵੀ ਗੱਡੀ ਵਾਲੇ ਦਾ ਮੈਨੂੰ ਪਤਾ ਵੀ ਹਾਂ ਉਹ ਸਾਈਡ ਮੰਗ ਰਿਹਾ ਸੀਗਾ ਵੀ ਮੈਨੂੰ ਬਸ ਲੰਘ ਲੈਣ ਦਿਓ।
ਮਤਲਬ ਇੰਨੀ ਤੇਜ਼ ਰਫ਼ਤਾਰ ਸੀ।
ਹਾਂਜੀ ਹਾਂਜੀ।
ਮਤਲਬ ਕਿੰਨੇ ਕੁ ਟਾਂਕੇ ਲੱਗੇ ਬਾਈ?
ਪੰਜ ਟਾਂਕੇ ਲੱਗੇ ਜੀ।
ਸਿਰ ਸੁਰ ਤੇ ਕੋਈ?
ਸਿਰ 'ਤੇ ਨਹੀਂ, ਬਸ ਹੱਥ 'ਤੇ ਵੱਜੀ ਤਾਂ ਪੈਰ ਦੇ ਅੰਦਰ ਡੂੰਘ ਹੋ ਗਏ, ਬਸ ਉੱਨੀ ਇੱਕੀ ਦਾ ਫਰਕ ਰਹਿ ਗਿਆ, ਹੱਡੀ ਟੁੱਟ ਜਾਣੀ ਸੀਗੀ।
ਕੋਈ ਟੁੱਟ ਜਾਣੀ ਸੀ।
ਹਾਂਜੀ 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 ਬਹੁਤ ਜ਼ਿਆਦਾ ਸਪੀਡ 'ਤੇ ਸੀਗਾ, ਕਾਫੀ ਰਫ਼ਤਾਰ ਤੋਂ ਪਿੱਛੋਂ ਹੀ ਕਹਿੰਦੇ ਤੇਜ਼ ਆ ਰਿਹਾ ਸੀਗਾ ਉਹ।
ਮਤਲਬ ਬੜੀ ਤੇਜ਼ ਸਪੀਡ ਤੇ ਸੀਗਾ ਬੰਦਾ। ਹੂੰ ਪੁਲਿਸ ਨੂੰ ਦੇਖ ਕੇ ਫਰਾਰ ਹੋ ਰਿਹਾ ਸੀਗਾ।
ਹੂੰ। ਪੁਲਿਸ ਮਗਰ ਹੀ ਸੀ ਉਹਦੇ, ਮਗਰ ਹੀ ਗੱਡੀ ਲੈ ਕੇ ਆ ਰਹੀ ਸੀ ਉਹ। ਪੁਲਿਸ ਵਾਲੇ ਦੇ ਵੀ ਕਾਫੀ ਸੱਟਾਂ ਲੱਗੀਆਂ ਹੋਈਆਂ।
ਬਿਲਕੁਲ, ਇਹ ਸਾਡਾ ਨਗਰ ਨਿਗਮ ਤੋਂ ਜੋ ਮੁਲਾਜ਼ਮ ਨੇ ਉਹ ਮੌਜੂਦ ਨੇ, ਜੋ ਉਸ ਗੱਡੀ ਨੇ ਜਿਨ੍ਹਾਂ ਨੂੰ ਆਪਣੀ ਫੇਂਟ ਦੇ ਵਿੱਚ ਲਿੱਤਾ, ਪਰਿਵਾਰ ਸਮੇਤ ਆ ਰਹੇ ਸੀਗੇ। ਸ਼ੁਕਰਾਨਾ ਉਸ ਪਰਮਾਤਮਾ ਦਾ ਜੋ ਪਰਿਵਾਰ ਬਚ ਗਿਆ, ਲੇਕਿਨ ਬਾਈ ਦੀ ਹੱਡੀ ਜਿਹੜੀ ਹੈ ਫ੍ਰੈਕਚਰ ਹੋਣ ਤੋਂ ਬਚ ਗਈ, ਲੇਕਿਨ ਪੱਟੀਆਂ ਦੇ ਸਕਦੇ ਹੋ ਹੱਥਾਂ ਤੇ ਹੈ। ਤੇ ਮੋਟਰਸਾਈਕਲ ਮੋਟਰਸਾਈਕਲ ਦਾ ਕੀ ਹਾਲਾਤ ਨੇ?
ਮੋਟਰਸਾਈਕਲ ਠੀਕ ਆ, ਬਸ ਉਹਦੇ ਸਲੈਂਸਰ 'ਤੇ ਡੈਂਟ ਪਿਆ ਜੀ।
ਫਸ ਗਿਆ ਸੀ?
ਹਾਂਜੀ, ਮੋਟਰਸਾਈਕਲ ਫਸ ਗਿਆ ਸੀ ਉਹਦੇ ਪਿਛਲੇ ਟਾਇਰ ਦੇ ਵਿੱਚ ਤੇ ਅਗਲੇ ਟਾਇਰ ਦੇ ਵਿੱਚ ਵਿਚਾਲੇ।
ਬਿਲਕੁਲ, ਮੋਟਰਸਾਈਕਲ ਦਾ ਮੋਟਰਸਾਈਕਲ ਹੀ ਬਚ ਗਿਆ, ਲੇਕਿਨ ਪਰਿਵਾਰ ਦੇ ਜਿਹੜੇ ਆ ਇੰਜਰਡ ਹੋ ਗਏ ਨੇ ਪਰਿਵਾਰ। ਲੇਕਿਨ ਪੁਲਿਸ ਦੀ ਬਹਾਦਰੀ ਦਾਦ ਦੇਣੀ ਪੈਗੀ, ਪੁਲਿਸ ਨੇ ਮੌਕੇ ਤੇ ਉਹ ਸਮਗਲਰ ਫੜੇ ਤੇ ਉਹਨਾਂ ਨੂੰ ਹੁਣ ਕੀ ਪਰਚਾ ਦਰਜ ਹੋ ਗਿਆ, ਲੇਕਿਨ ਉਹਨਾਂ ਦਾ ਰਿਮਾਂਡ ਹਾਸਿਲ ਕਰਕੇ ਇਹ ਜ਼ਰੂਰ ਪੁੱਛਿਆ ਜਾਵੇ ਕਿ ਇਹ ਸਪਲਾਈ ਕਰਨ ਕਿੱਥੇ ਜਾ ਰਹੀ ਸੀ। ਤੇ ਲੇਕਿਨ ਪਬਲਿਕ ਨੇ ਸ਼ੀਸ਼ੇ ਤੋੜੇ ਤੇ ਮੁਲਾਜ਼ਮਾਂ ਨੇ ਆ ਕੇ ਉਹਦੀ ਚਾਬੀ ਕੱਢੀ ਤਾਂ ਕਿ ਗੱਡੀ ਨੂੰ ਬੰਦ ਕੀਤਾ ਜਾਵੇ, ਇੰਜਨ ਨੂੰ ਆਫ ਕੀਤਾ ਜਾਵੇ। ਲੇਕਿਨ ਇਹ Ludhiana ਸ਼ਹਿਰ ਦੇ ਵਿੱਚ ਦੇਖ ਸਕਦੇ ਹੋ, ਇੱਕ ਪੁਲਿਸ ਵਾਲੇ ਦੀ ਬਹਾਦਰੀ ਕਰਕੇ ਇੱਕ ਨਸ਼ਾ ਸਮਗਲਰ ਜਿਹੜੇ ਨੇ ਫੜੇ ਗਏ ਨੇ, ਜੋ ਕਿਤੇ ਨਾ ਕਿਤੇ ਨਸ਼ਾ ਸਪਲਾਈ ਕਰਨ ਜਾ ਰਹੇ ਸੀ। Ludhiana ਤੋਂ ਕੈਮਰਾਮੈਨ ਸੇਵਾ ਸਿੰਘ ਦੇ ਨਾਲ ਮੈਂ ਵਿਸ਼ਾਲ ਕਪੂਰ, Ludhiana Live.